ਦੇਖੋ ਦੋਸਤੋ, ਇਹ ਟਰੈਕਟਰ 8 ਮਾਡਲ, 2,55,000 ਰੇਟ ਲਿਖਿਆ ਤੇ ਇਹ 740 ਸੋਨਾਲੀਕਾ। ਟਰੈਕਟਰ ਬਹੁਤ ਸਾਫ਼ ਪਿਆ ਜੀ, ਟਾਇਰ ਪੂਰੇ ਨਵੇਂ ਜੀ। 2000 ਘੰਟਾ ਚੱਲਿਆ ਜੀ। ਗੇਅਰ ਇੰਜਨ ਦਾ ਟਰੈਕਟਰ ਪੂਰਾ ਸਾਫ਼ ਆ। ਦੇਖੋ, ਇੰਜਨ ਪੂਰਾ ਸਾਫ਼ ਆ, ਸ਼ੋਅ ਦੀ ਪੂਰੀ ਸਾਫ਼ ਆ, ਸਾਈਡ ਗੇਅਰ ਆ, ਛਤਰੀ ਨਵੀਂ ਮੜਾਈ ਹੋਈ ਆ ਬਾਈ ਨੇ ਤੇ ਟਰੈਕਟਰ ਪੂਰਾ ਕੋਕਾ ਪੀਸ ਆ ਜੀ। ਤੇਰਾ ਬਾਈ ਟਰੈਕਟਰ? ਹਾਂ। ਕਿਹੜਾ ਪਿੰਡ ਆ ਬਾਈ ਤੇਰਾ? ਗਿਆਨਾ। ਗਿਆਨੇ ਪਿੰਡ ਤੋਂ ਆ ਬਾਈ ਟਰੈਕਟਰ। ਕੀ ਨਾਮ ਬਾਈ ਤੇਰਾ? ਹੈ? ਕਾਲਾ ਬਾਈ ਦਾ ਨਾਂ ਹੈਗਾ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਵੀਡੀਓ 'ਚ ਕਮੈਂਟ ਕਰ ਦਿਓ, ਬਾਈ ਦਾ ਆਪਾਂ ਨੰਬਰ ਮੈਂਸ਼ਨ ਕਰ ਦਾਂਗੇ।